ਮੈਂ ਇਹ ਕਹਿਣਾ ਚਾਹਾਂਗੀ ਕਿ ਜੋ ਕੁਝ ਹੋਇਆ ਹੈ, ਇਹਦੇ ਲਈ ਫਾਂਸੀ ਦੀ ਸਜ਼ਾ ਹੀ ਮਿਲਣੀ ਚਾਹੀਦੀ ਹੈ। ਅਗਰ ਇਸ ਤੋਂ ਕੁਝ ਘੱਟ ਮਿਲੇਗਾ ਤਾਂ ਲੋਕਾਂ ਦੀ ਹੋਰ ਚਾਹਤਾਂ ਵਧੇਗੀ, ਕੋਈ ਗੱਲ ਨਹੀਂ, ਕੁਝ ਵੀ ਨਹੀਂ ਹੋਏਗਾ, ਸਜ਼ਾ ਮਿਲੇਗੀ ਹੀ ਨਹੀਂ।
ਲੱਗਦਾ ਕਿ ਅੱਗੇ ਵੀ ਡਾਕਟਰਾਂ ਨੂੰ ਸਿਕਿਉਰ ਇਨਸਿਕਿਉਰ ਮਰ ਗਿਆ ਡਾਕਟਰ ਜਿਵੇਂ ਦਿਨ ਰਾਤ ਡਿਊਟੀ ਕਰਦੇ ਨੇ, ਉਹਨਾਂ ਨੂੰ ਸਿਕਿਉਰਿਟੀ ਦੇ ਵੀ ਇਸ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਮਤਲਬ।
ਬਿਲਕੁਲ ਰੱਖਣਾ ਚਾਹੀਦਾ ਹੈਗਾ। ਕਿਤੇ ਵੀ ਸਿਕਿਉਰਿਟੀ ਨਹੀਂ ਹੈਗੀ ਔਰ ਜਿਸ ਤਰ੍ਹਾਂ ਦੀ ਸਜ਼ਾ ਹੈਗੀ, ਉਹ ਦੁਬਾਰਾ ਹੋਣ ਦੇ ਚਾਂਸਿਸ ਰਹਿਣਗੇ ਹੀ, ਕਿਉਂਕਿ ਲੋਕਾਂ ਨੂੰ ਲੱਗਦਾ ਅੰਦਰ ਜੇਲ੍ਹ 'ਚ ਜਾਓ, ਚੁੱਪ ਕਰਕੇ ਖਾਣਾ ਖਾਓ ਔਰ ਬਾਹਰ ਨਿਕਲ ਆਓ। ਪਹਿਲਾਂ ਨਿਰਭਇਆ ਕੇਸ ਦੇ ਵਿੱਚ ਵੀ ਇੱਦਾਂ ਹੀ ਹੋਇਆ ਸੀਗਾ। ਉਹ ਬੱਚੇ ਨੂੰ ਚਾਈਲਡ ਰਿਮਾਂਡ 'ਚ ਪਾਇਆ, ਤਿੰਨ ਸਾਲ ਰੱਖਿਆ, ਚੌਥੇ ਸਾਲ ਉਹ ਖੁਦ ਹੀ ਉੱਥੇ ਰਹਿਣਾ ਚਾਹੁੰਦਾ ਸੀਗਾ ਕਿਉਂਕਿ ਫ੍ਰੀ ਦੀ ਰੋਟੀ ਮਿਲ ਰਹੀ ਸੀਗੀ। ਤੇ ਉਹ ਤੋਂ ਬਾਅਦ ਉਹਨੂੰ ਦਸ ਹਜ਼ਾਰ ਦੇ ਕੇ, ਇੱਕ ਸੂਇੰਗ ਮਸ਼ੀਨ ਦੇ ਕੇ ਉਹਨੂੰ ਕੰਮ ਲਈ ਭੇਜਤਾ। ਇੱਕ ਭਿਖਾਰੀ ਨੂੰ ਵੀ ਇੰਨਾ ਨਹੀਂ ਮਿਲਦਾ ਹੈਗਾ ਜਿੰਨਾ ਇੱਕ ਰੇਪਿਸਟ ਨੂੰ ਮਿਲਿਆ ਹੈਗਾ, ਔਰ ਉਹਨੇ ਸਭ ਤੋਂ ਗਲਤ ਕੀਤਾ ਸੀਗਾ।
ਇਹ ਜੀ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਪਿਛਲੇ ਕੁਝ ਦਿਨਾਂ ਪਹਿਲਾਂ ਕਲਕੱਤਾ ਦੇ ਇੱਕ ਹਸਪੀਟਲ ਦੇ ਵਿੱਚ ਇੱਕ ਲੇਡੀ ਡਾਕਟਰ, ਜਿਹੜੇ ਉੱਥੋਂ ਦੇ ਰੈਜ਼ੀਡੈਂਟ ਸੀ, ਉਹਨਾਂ ਦੇ ਬਹੁਤ ਹੀ ਮੰਦਭਾਗੀ ਘਟਨਾ ਹੋਈ, rape ਤੋਂ ਬਾਅਦ ਕਤਲ ਕੀਤਾ ਗਿਆ। ਉਸ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਇਹ ਪ੍ਰੋਟੈਸਟ ਅਸੀਂ ਕਰ ਰਹੇ ਹਾਂ। ਅਸੀਂ ਸਪੋਰਟ ਦੇ ਵਿੱਚ ਕਰ ਰਹੇ ਹਾਂ। ਪੂਰੇ ਆਲ ਇੰਡੀਆ ਦੇ doctors ਜਿਹੜੇ ਸਟ੍ਰਾਈਕ ਕਰ ਰਹੇ ਆ, ਉਹਨਾਂ ਦੇ ਨਾਲ ਅੱਜ ਸਾਰੀ ਪੀਸੀਐਮਐਸਏ, ਸਾਰੇ ਆਮ ਆਦਮੀ ਆਦਮੀ ਕਲੀਨਿਕ ਦੇ doctors ਨੇ ਤੇ ਅਸੀਂ ਸਟ੍ਰਾਈਕ ਰੱਖੀ ਹੋਈ ਅੱਜ ਦੀ।
ਤੇ ਬਾਕੀ ਜਿਹੜੀ ਆ ਐਮਰਜੈਂਸੀ ਸੇਵਾਵਾਂ?
ਐਮਰਜੈਂਸੀ ਸੇਵਾਵਾਂ ਦੇ ਰਹੇ ਹਾਂ, ਲੇਬਰ ਰੂਮ ਔਰ ਐਮਰਜੈਂਸੀ ਸਿਜ਼ੇਰੀਅਨ ਸਰਜਰੀ ਚੱਲ ਰਹੀਆਂ ਨੇ, ਪਰ ਓਪੀਡੀ ਬੰਦ।
ਲਗਾਤਾਰ ਜਿਵੇਂ ਹੁੰਦੇ ਕਿ ਇਸ ਤਰ੍ਹਾਂ ਹਾਦਸੇ, ਕੀ ਇਨਸਾਫ ਚਾਹੁੰਦੇ?
ਇਨਸਾਫ ਪਿਛਲੇ ਟਾਈਮਾਂ ਦੇ ਵਿੱਚ ਦੇਖਿਆ ਜੀ, ਇਨਸਾਫ ਬੜਾ ਜੇ ਮਿਲਦਾ ਤਾਂ ਬੜੀ ਦੇਰ ਬਾਅਦ ਮਿਲਦਾ। ਇਸ ਦੇ ਨਾਲ ਦੋਸ਼ੀਆਂ ਦੇ ਹੌਸਲੇ ਉੱਚੇ ਹੁੰਦੇ ਨੇ। ਅਸੀਂ ਕਈ ਵਾਰ ਸਰਕਾਰ ਨੂੰ ਪਿਛਲੇ ਤਿੰਨ ਸਾਲਾਂ ਦੇ ਵਿੱਚ ਸੱਤ ਮੀਟਿੰਗਾਂ ਕੀਤੀਆਂ ਨੇ, ਜਿਹਦੇ ਵਿੱਚ ਸਭ ਤੋਂ ਉੱਪਰਲੀ ਸਾਡੀ ਜਿਹੜੀ ਮੰਗ ਹੁੰਦੀ ਹੈ ਉਹ ਸਿਕਿਉਰਿਟੀ ਨੂੰ ਲੈ ਕੇ ਹੁੰਦੀ ਹੈ। ਸਾਡੀਆਂ lady doctors, lady staff, ਹੋਰ ਸਟਾਫ ਸਿਵਲ ਹਸਪੀਟਲ ਦੇ ਵਿੱਚ, ਬਾਕੀ ਬਾਹਰਲੇ ਹਸਪਤਾਲਾਂ ਦੇ ਵਿੱਚ ਇਕੱਲਿਆਂ ਕਈ ਵਾਰੀ ਡਿਊਟੀ ਤੇ ਹੁੰਦੀਆਂ ਨੇ, ਤੇ ਜਦੋਂ ਸ਼ਾਮ ਨੂੰ ਦੇ ਟਾਈਮ, ਰਾਤ ਦੇ ਟਾਈਮ ਇੰਟੌਕਸੀਕੇਟਡ ਮੌਬ ਆਉਂਦਾ, ਉਸ ਤੋਂ ਆਪਾਂ ਕੁਝ ਵੀ ਸੋਚ ਨਹੀਂ ਸਕਦੇ ਕਿ ਉਹ ਦਿਮਾਗ ਤੋਂ ਕੰਮ ਲੈਣਗੇ ਜਾਂ ਨਹੀਂ ਲੈਣਗੇ। ਸਾਨੂੰ ਪ੍ਰੋਪਰ ਸਿਕਿਉਰਿਟੀ ਚਾਹੀਦੀ ਹੈ। ਸੇਫ ਮਾਹੌਲ ਦੇ ਵਿੱਚ ਹੀ ਡਿਊਟੀਆਂ ਕੀਤੀਆਂ ਜਾ ਸਕਦੀਆਂ। ਇਹੋ ਜਿਹੇ ਅਨਸੇਫ ਮਾਹੌਲ ਦੇ ਵਿੱਚ ਡਿਊਟੀ ਕਰਨੀ ਬੜੀ ਮੁਸ਼ਕਿਲ ਹੈ।
ਦੇਖੋ, ਪ੍ਰੋਟੈਸਟ ਤਾਂ ਇਹੀ ਹੈ ਜੀ ਕਿ ਇਦਾਂ ਦੀਆਂ ਜਿਹੜੀਆਂ ਅਣਸੁਖਦ ਘਟਨਾਵਾਂ ਨੇਗੀਆਂ, ਉਹ ਵਾਪਸ ਦੁਬਾਰਾ ਤੋਂ ਨਾ ਵਾਪਰਨ। ਤੇ ਮੈਨੂੰ ਪਰਸਨਲ ਤੌਰ ਤੇ ਇਦਾਂ ਲੱਗਦਾ ਹੈਗਾ ਕਿ ਜਿਹੜਾ ਇਹਦਾ ਇੱਕੋ ਇੱਕ ਪੁਖਤਾ ਹੱਲ ਹੈ, ਉਹ ਇਹੀ ਹੈ ਕਿ ਮਾਂ-ਬਾਪ ਨੂੰ ਕੁੜੀਆਂ ਜੰਮਣੀਆਂ ਹੀ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਇਸ ਤੋਂ ਇਲਾਵਾ ਹੋਰ ਇਹਦਾ ਦੂਸਰਾ ਕੋਈ ਹੱਲ ਨਹੀਂ ਮੈਨੂੰ ਦਿਖ ਰਿਹਾ ਹੈਗਾ।
ਕਿਸ ਤਰ੍ਹਾਂ ਇਨਸਾਫ ਮਿਲੂਗਾ, ਕਿਸ ਤਰ੍ਹਾਂ ਮਤਲਬ ਕਿ ਅੱਜ ਜਿਵੇਂ ਸਟ੍ਰਾਈਕ ਕੀਤੀ ਹੈ, ਲੱਗਦਾ ਕਿ ਇਹਦੀ
ਇਨਸਾਫ ਦੇ ਤੌਰ ਤੇ ਕੁਛ ਉੱਥੇ ਇੱਕ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਸੀਗਾ ਜੀ ਮੈਡੀਕਲ ਕਾਲਜ ਦੇ ਬਾਹਰ, ਉਹਨਾਂ ਤੇ ਵੀ ਮਤਲਬ ਪੁਲਿਸ ਨੇ ਲਾਠੀ ਚਾਰਜ ਕੀਤਾ, ਉਹਨਾਂ ਨਾਲ ਵੀ ਧੱਕਾਸ਼ਾਹੀ ਕੀਤੀ ਗਈ। ਤਾਂ ਤੁਸੀਂ ਸੋਚ ਸਕਦੇ ਹੋ ਕਿ ਇਨਸਾਫ ਮਿਲਣ ਦੇ ਕਿੰਨੇ ਕੁ ਆਸਾਰ ਨੇ ਤੇ ਕੀ ਚੱਲ ਰਿਹਾ ਦੇਸ਼ ਦੇ ਵਿੱਚ ਇਸ ਟਾਈਮ ਤੇ।
ਜੇ ਨਹੀਂ ਸਰਕਾਰਾਂ ਨਾ ਇਨਸਾਫ ਮਿਲਿਆ, ਫਿਰ ਅਗਲਾ ਕੀ ਕਰੇਗਾ?
ਤਾਂ ਫਿਰ ਅਸੀਂ ਕੁਝ ਨਹੀਂ ਕਰਾਂਗੇ ਜੀ, ਪੂਰਾ ਦੇਸ਼ ਕਰੂਗਾ। ਪੂਰਾ ਦੇਸ਼ I think unlimited strike ਤੇ ਜਾਊਗਾ ਤੇ ਮੈਡੀਕਲ ਸੇਵਾਵਾਂ ਠੱਪ ਕੀਤੀਆਂ ਜਾਣਗੀਆਂ।